Kangana Ranaut ਹੈ, ਚਾਹੇ ਕੋਈ ਵੀ ਹੈ।
ਜੀ।
ਹੁਣ ਜੇ ਤੁਸੀਂ ਇਲੈਕਸ਼ਨ ਦੇ ਤੌਰ ਤੇ ਹੋ, ਸਿਆਸਤਦਾਨ ਦਾ ਕੱਦ ਬਹੁਤ ਵੱਡਾ ਹੁੰਦਾ।
ਬਿਲਕੁਲ।
ਉਹ ਲੋਕਾਂ ਨੂੰ ਪਤਾ ਹੈ ਵੀ ਉਹ ਕੰਮ ਕਿਹੜੇ ਕਰੂਗਾ, ਕਿਹੜਾ ਨਹੀਂ ਕਰੂਗਾ। ਜਦੋਂ ਤੁਸੀਂ ਇੱਕ ਵਾਰੀ ਇਲੈਕਸ਼ਨ ਜਿੱਤ ਗਈ, ਉਦੋਂ ਬਾਅਦ ਕਿਹਨੇ ਰਹਿਣਾ?
ਕਿਹਨੇ ਇੱਥੇ ਆਉਣਾ?
ਇੱਕ ਬੰਦਾ ਰੱਖ ਦਿੰਦੇ ਹੋ, ਜਿਵੇਂ ਸੰਨੀ ਦਿਓਲ ਨੇ ਰੱਖਿਆ ਹੋਇਆ ਸੀ ਇੱਥੇ ਵੀ ਮੇਰੀ ਸਰਕਾਰ ਜਿਹੜੀ ਆ ਉਹ ਮੇਰਾ ਪੱਦ ਆ ਬੰਦਾ ਚਲਾਊਗਾ, ਮੈਂ ਚੱਲਿਆ ਬੰਬੇ। ਕਲਾਕਾਰਾਂ ਨੇ ਤਾਂ ਆਪਦਾ ਲਾਈਫ ਸਟਾਈਲ ਜੀਣਾ, ਉਹ ਚਾਹੇ ਸਿਆਸਤਦਾਨ ਬਣ ਕੇ ਜੀ ਲੈਣ ਤੇ ਚਾਹੇ ਕਲਾਕਾਰ ਰਹਿ ਕੇ ਜੀ ਲੈਣ।
Kangana Ranaut ਨੂੰ ਇਹ ਚਾਹੀਦਾ ਕਿ ਲੋਕ ਹੁਣ ਡਾਇਲੋਗਬਾਜ਼ੀ ਨਹੀਂ ਸੁਣਨਾ ਚਾਹੁੰਦੇ, ਲੋਕ ਕੰਮ ਚਾਹੁੰਦੇ ਨੇ।
ਨਹੀਂ,
SMTV news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ, ਮੈਂ ਹੈਪੀ ਭਗਤਾ। ਪੂਰੇ ਦੇਸ਼ ਦੇ ਵਿੱਚ ਚੋਣਾਂ ਦਾ ਮਾਹੌਲ ਹੈ, ਵੱਖ-ਵੱਖ ਜਿਹੜੇ ਲੀਡਰ ਨੇ, ਕੋਈ ਕਿਸੇ ਪਾਰਟੀ ਦਾ ਕਿੱਧਰ ਜਾ ਰਿਹਾ, ਕੋਈ ਕਿਸੇ ਪਾਰਟੀ ਦਾ ਕਿੱਧਰ ਜਾ ਰਿਹਾ, ਕਿਸੇ ਨੂੰ ਟਿਕਟ ਨਵੀਂ ਮਿਲ ਰਹੀ ਹੈ, ਤਾਂ ਦੇਸ਼ ਦੇ ਵਿੱਚ ਚਰਚਾ ਛਿੜ ਜਾਂਦੀ ਹੈ। Kangana Ranaut ਬਹੁਤ ਵੱਡਾ ਨਾਂ ਹੈ, ਹਮੇਸ਼ਾ ਚਰਚਾ ਦੇ ਵਿੱਚ ਰਹਿੰਦੇ ਨੇ, ਵਿਵਾਦਾਂ ਦੇ ਵਿੱਚ ਰਹਿੰਦੇ ਨੇ, ਫਿਲਮਾਂ ਨੂੰ ਲੈ ਕੇ, ਬਿਆਨਾਂ ਨੂੰ ਲੈ ਕੇ। ਉਹਨਾਂ ਨੂੰ ਵੀ ਮੰਡੀ ਤੋਂ ਟਿਕਟ ਮਿਲੀ ਹੈ। ਇਸ ਦੇ ਉੱਤੇ ਚਰਚਾ ਕਰਨ ਲਈ ਮੇਰੇ ਸਹਿਯੋਗੀ ਜਗਪ੍ਰੀਤ ਮੇਰੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਜਗਪ੍ਰੀਤ ਜੀ।
ਧੰਨਵਾਦ ਪੁੱਤਰ।
Kangana Ranaut ਹਮੇਸ਼ਾ ਵਿਵਾਦਾਂ 'ਚ ਰਹਿੰਦੇ ਨੇ, ਪਰ ਹੁਣ ਚੋਣਾਂ 'ਚ ਵੀ ਆ ਗਏ।
ਵਿਵਾਦਾਂ 'ਚ ਅਵਲ ਰਹਿੰਦੇ ਨੇ, ਇਹ ਤੁਸੀਂ ਕਹਿ ਸਕਦੇ ਹੋ ਵੀ ਹਮੇਸ਼ਾ
ਅੱਵਲ, ਹਾਂ, ਜਿਵੇਂ ਆਪਾਂ ਪਹਿਲਾਂ ਕਹਿੰਦੇ ਸੀ ਕਿ ਰਾਖੀ ਸਾਵੰਤ ਅਕਸਰ ਕਹਿ ਦਿੰਦੇ ਕਿ ਵੀ ਕੋਈ ਨਾ ਕੋਈ ਛੱਡ ਦਿਓ ਸਫੂਲਾ ਆ ਤੇ ਲੋਕਾਂ 'ਚ ਚਰਚਾ ਦਾ ਵਿਸ਼ਾ ਬਣ ਜਾਂਦਾ।
ਚਰਚਾ ਹੋ ਜਾਂਦੀ। ਉਹ ਇੱਕ ਕਹਿ ਦਿੰਦੇ ਨਾ ਵੀ ਨੈਗੇਟਿਵ ਤੁਹਾਡੀ ਪਬਲਿਸਿਟੀ ਹੋ ਜਾਂਦੀ ਉਸ ਨਾਲ। ਕੋਈ ਦੇਖੋ, ਕੋਈ ਟਾਵਾਂ ਹੀ ਹੋਊਗਾ ਜਿਹੜਾ ਉਹਨੂੰ ਲਾਈਕ ਕਰਦਾ ਹੋਊਗਾ। ਪਹਿਲਾਂ ਮੈਂ ਬੜੇ ਵੱਡੀ ਨਹੀਂ, ਆਲ ਓਵਰ ਇੰਡੀਆ ਵੀ ਤੁਸੀਂ ਚੈੱਕ ਕਰੋ, ਜਿਹੜੇ ਤਾਂ ਫੁੱਲ ਸਪੋਰਟਰ ਨੇ ਹਨਾ, ਜਿਹੜੇ BJP supporter ਨੇ, ਉਹੀ ਕਹਿੰਦੇ ਵੀ ਕੰਗਣਾ ਨੇ ਤਾਂ ਵੱਟ ਕੱਢਤੇ।
ਪੰਜਾਬੀ ਹੋਣ ਦੇ ਨਾਤੇ ਜੀ, ਆਪਾਂ ਪੰਜਾਬੀ ਦਾ ਖਾਸ ਤੌਰ ਤੇ ਜੀ,
ਅਦਰਵਾਈਜ਼ ਜਿਹੜੇ ਲੋਕ ਨੇ ਉਹ ਇਹ ਚੀਜ਼ ਕਹਿੰਦੇ ਨੇ ਵੀ ਯਾਰ ਇਹ ਕਿਹੜੇ ਰਾਹ ਤੇ ਤੁਰੀ ਹੈ, ਕਿੱਡੀ ਵੱਡੀ ਕਲਾਕਾਰ ਸੀ, ਕਿੱਡੀ ਅਵਲ ਦਰਜੇ ਦੀ ਕਲਾਕਾਰ ਸੀ।
ਜੀ,
ਮੈਂ ਅੱਜ ਵੀ ਇਹਦੀ ਐਕਟਿੰਗ ਦਾ ਫੈਨ ਆ,
ਨਹੀਂ, ਅਦਾਕਾਰੀ ਤੌਰ ਤੇ ਤਾਂ ਆਪਾਂ ਕਹਿ ਸਕਦੇ ਹਾਂ ਵੀ ਹਾਂ, ਕੋਈ ਕਈ ਚੰਗੀਆਂ ਫਿਲਮਾਂ ਵੀ ਕੀਤੀਆਂ ਨੇ।
ਜੈਨੂਅਨ ਹੈ ਨਾ।
ਹਾਂ,
ਪਰ ਜੋ ਹਾਲ ਹੰਸਰਾਜ ਹੰਸ ਦਾ ਹੋਇਆ, ਜੋ ਉਹਨਾਂ ਨੇ ਕਬੂਲਿਆ ਕਿ ਮੈਨੂੰ ਸਿਆਸਤ 'ਚ ਨਹੀਂ ਆਉਣਾ ਚਾਹੀਦਾ ਸੀ, ਮੇਰਾ ਸਾਰਾ ਕੁਝ ਰੋਲ ਕੇ ਰੱਖਤਾ ਸਿਆਸਤ ਨੇ, ਮੇਰਾ ਨਾਂ, ਮੇਰਾ ਤਜਰਬਾ, ਮੇਰੀ ਇੱਕ ਸ਼ੋਹਰਤ ਜਿਹਨੂੰ ਕਹਿ ਦਿੰਦੇ ਹਾਂ ਆਪਾਂ, ਇੱਕ ਤੁਹਾਡੀ ਅਦਾਕਾਰੀ ਹੈ ਨਾ, ਵੀ ਤੁਹਾਡਾ ਨਾਂ ਚੱਲਦਾ ਸੀ।
ਮੇਰੀ ਗਾਇਕੀ ਜਾਂ ਮੇਰਾ ਰਲ ਗਿਆ। ਹਾਂ ਜੀ। ਨਹੀਂ, ਪਰ ਇੱਕ ਇਹ ਵੀ ਹੈ ਨਾ ਜਗਪ੍ਰੀਤ ਜੀ, ਮੰਨ ਲਓ ਅਦਾਕਾਰੀ ਜਾਂ ਗਾਇਕੀ ਕਿੰਨਾ ਕੁ ਸਮਾਂ ਕਰਦੇ, ਪਰ ਜਦੋਂ ਬੰਦਾ ਏਜਡ ਹੋ ਜਾਂਦਾ, ਵੱਡੀ ਉਮਰ ਚਲਾ ਜਾਂਦਾ, ਤਾਂ ਰਾਜਨੀਤੀ 'ਚ ਅਕਸਰ ਦੇਖਦੇ ਹਾਂ ਕਿ ਪੁਰਾਣੇ ਸਮੇਂ ਦੇ ਵਿੱਚ ਵੀ ਬਹੁਤ ਸਾਰੇ ਅਦਾਕਾਰ ਜਿਹੜੇ ਫਿਲਮ ਇੰਡਸਟਰੀ ਦੇ ਸੀਗੇ, ਉਹ ਰਾਜਨੀਤੀ 'ਚ ਆ ਗਏ।
ਪਰ ਬੜੇ ਕੋਈ ਸਲਮਾਨ ਖਾਨ ਹੈ, ਸ਼ਾਹਰੁਖ ਖਾਨ ਹੈ ਅਮਿਤਾਭ ਬੱਚਨ ਹੈ, ਉਹ ਤਾਂ ਨਹੀਂ ਆਏ।
ਜੀ, ਉਹ ਨਹੀਂ ਆਏ, ਹਾਂ।
ਨਹੀਂ ਆਏ, ਉਹਨਾਂ ਦਾ ਕੀ ਘਰ ਨਹੀਂ ਉਹਨਾਂ ਦਾ ਕੀ ਘਰ ਨਹੀਂ ਚੱਲਦਾ?
ਜਇਆ ਬੱਚਨ ਤਾਂ ਆਏ। ਹਾਂ
ਹਾਂ। ਧਰਮਿੰਦਰ ਹਰਾਂ ਨੂੰ ਵੀ ਚਲੋ ਕੋਈ ਬੈਨੀਫਿਟ ਲਈ ਉਹਨਾਂ ਨੇ ਯੂਜ਼ ਕਰ ਲਿਆ। ਅੱਜ ਕਿੱਥੇ ਨੇ ਸੰਨੀ ਦਿਓਲ?
ਹਾਂ, ਉਹ ਤਾਂ ਇੱਥੇ ਆਏ ਨਹੀਂ ਨਾ।
ਜਿਹੜੇ ਕਹਿੰਦੇ ਸੀ ਪੰਜਾਬ ਦੇ ਪੁੱਤਰ ਆ, ਉਹ ਕਿੱਥੇ ਹੈ? ਨਹੀਂ ਦਿਖਦੇ ਨਾ ਉਹ ਕਿਤੇ।
ਜੀ।
ਤਾਂ ਇਹ ਦੋਵੇਂ ਅਲੱਗ-ਅਲੱਗ ਜ਼ਮੀਨ ਅਸਮਾਨ ਦਾ ਵਿਸ਼ਾ ਹੈ।
ਜੀ।
ਸਿਆਸਤਦਾਨ ਹਮੇਸ਼ਾ ਤੁਹਾਨੂੰ ਜ਼ਮੀਨ ਤੇ ਵਿਖੂਗਾ, ਆਪਦਾ ਕੰਮ ਕਰਦੇ ਹੋਏ ਦਿਖੂਗਾ।
ਜੀ।
ਕਲਾਕਾਰਾਂ ਨੇ ਤਾਂ ਆਪਦਾ ਲਾਈਫ ਸਟਾਈਲ ਜੀਣਾ, ਉਹ ਚਾਹੇ ਸਿਆਸਤਦਾਨ ਬਣ ਕੇ ਜੀ ਲੈਣ ਤੇ ਚਾਹੇ ਕਲਾਕਾਰ ਰਹਿ ਕੇ ਜੀ ਲੈਣ। ਹੁਣ ਜਿਹੜਾ ਬੰਬੇ ਦਾ ਲਾਈਫ ਸਟਾਈਲ ਹੈ, ਉਹ ਤੁਸੀਂ ਕਿੱਥੋਂ ਜੀ ਲਓਗੇ?
ਜੀ।
ਮੰਡੀ 'ਚ ਜੀ ਲਓਗੇ?
ਨਾ।
ਕਿੱਥੋਂ ਜੀ ਲਓਗੇ? ਨਹੀਂ ਜੀ।
ਮਤਲਬ ਇਹਦਾ ਮਤਲਬ ਫਿਰ ਵੋਟਾਂ ਦੇ ਵਿੱਚ ਬਿਆਨ ਹੀ ਨੇ Kangana Ranaut ਉਹਨਾਂ ਦੇ, ਜਿਵੇਂ ਉਹਨਾਂ ਨੇ ਕਿਹਾ ਕਿ ਖੜ ਕੇ ਲੋਕਾਂ ਦੇ ਵਿਚਾਲੇ ਕਿ ਮੈਂ ਤੁਹਾਡੀ ਧੀ ਆ, ਮੈਂ ਕੋਈ ਅਦਾਕਾਰ ਨਹੀਂ, ਮੈਂ ਪੋਲੀਟੀਸ਼ੀਅਨ ਨਹੀਂ, ਮੈਂ ਤਾਂ ਧੀ ਆ ਤੁਹਾਡੀ।
ਉਹ ਤਾਂ ਹੁਣ ਕਹਿਣਾ ਪੈਣਾ ਨਾ।
ਹਾਂ।
ਬੀਜੇਪੀ ਵੀ ਮਨ ਲੱਗਦਾ ਵੀ ਜੋ ਉਹਨਾਂ ਨੇ ਕਿਸਾਨ ਅੰਦੋਲਨ ਵੇਲੇ ਬੀਜੇਪੀ ਦੀ ਸਪੋਰਟ ਕੀਤੀ ਜਾਂ ਜੋ ਬੋਲਦੇ ਨੇ ਪੰਜਾਬੀਆਂ ਬਾਰੇ ਜਾਂ ਕਿਸੇ ਵੀ ਬਾਰੇ, ਹਨਾ, ਬੀਜੇਪੀ ਦੇ ਉਹਦੇ ਲੱਗ ਕੇ, ਤਾਂ ਉਹਨਾਂ ਦਾ ਇੱਕ ਜਿਹਨੂੰ ਕਹਿ ਦਿੰਦੇ ਆ ਵੀ ਆਪਾਂ ਦੇਣਾ ਦੇਣਾ ਪੈਂਦਾ ਹੈ।
ਜੀ, ਹੂੰ।
ਉਹ ਟਿਕਟ ਦੇ ਕੇ ਮੇਰੇ ਹਿਸਾਬ ਨਾਲ ਕੰਗਨਾ ਨੂੰ ਉਹਨਾਂ ਨੇ ਉਹ ਕੀਤਾ, ਉਹਨਾਂ ਨੂੰ ਵੀ ਪਤਾ ਹੈ ਵੀ ਜਿੱਤ ਤਾਂ ਨੇੜੇ ਤੇੜੇ ਵੀ ਹੈ ਨਹੀਂ।
ਜੀ।
ਇਹ ਗੱਲ ਕਹਿਣੀ ਵੀ ਮੈਂ ਤੁਹਾਡੀ ਬੇਟੀ ਆ, ਮੈਂ ਕੋਈ ਐਕਟਰ ਨਹੀਂ, ਹਨਾ, ਉੱਥੇ ਬਿਆਨ ਆਪਾਂ ਬੜਾ ਵਾਇਰਲ ਹੋ ਰਿਹਾ ਉਹ ਬਿਆਨ ਵੀ ਮੈਂ ਮੰਡੀ ਦੀ ਬੇਟੀ ਆ, ਮੈਂ ਇੱਥੇ ਕੰਮ ਕਰੂੰਗੀ।
ਨਹੀਂ, ਪਰ ਇੱਕ ਇਹ ਤਾਂ ਹੈ ਨਾ, ਅੰਤਰ ਤਾਂ ਹੈ। ਜੇ ਪੰਜਾਬ ਦੀ ਗੱਲ ਦੇਖੀਏ ਕਿ ਪੰਜਾਬੀ ਨਹੀਂ ਪਸੰਦ ਕਰਦੇ Kangana Ranaut ਨੂੰ, ਪਰ ਹਿਮਾਚਲ ਜਿਹੜਾ ਹੈਗਾ ਹੋ ਸਕਦਾ ਕਿ ਉਧਰ ਝੁਕ ਜੇ ਇੱਕ ਵਾਰ।
ਸਿਆਸਤ 'ਚ ਕੁਝ ਵੀ ਆਪਾਂ ਪਿਛਲੇ
ਨਹੀਂ ਪਤਾ ਲੱਗਦਾ। ਹੁਣ ਜੇ ਪਿਛਲੀ ਵਾਰ ਆਮ ਆਦਮੀ
ਦੋ ਇਲੈਕਸ਼ਨਾਂ ਤੋਂ ਦੇਖ ਰਹੇ ਆ ਨਾ, ਪਹਿਲੇ ਵਾਰੀ ਬੀਜੇਪੀ ਜਿੱਤੀ, ਅਗਲੀ ਵਾਰੀ ਕਹਿੰਦੇ ਸੀ ਬੀਜੇਪੀ ਦਾ
ਨੇੜੇ ਤੇੜੇ ਵੀ ਨਹੀਂ ਥੀ ਹੋਣੀ,
ਹੁਣ ਅਗਲੀ ਵਾਰੀ ਫਿਰ ਬੀਜੇਪੀ ਜਿੱਤੀ। ਐਤਕੀ ਕਹਿ ਰਿਹਾ ਵੀ ਬੀਜੇਪੀ ਸਿੱਧੀ ਸਿੱਧੀ ਆ ਸਕਦੀ ਹੈ, ਪਰ ਪਤਾ ਹਲੇ ਵੀ ਕੁਝ ਨਹੀਂ, ਇਲੈਕਸ਼ਨਾਂ ਵੇਲੇ ਕੁਝ ਵੀ ਹੋ ਸਕਦਾ।
ਜੀ।
ਉਹ ਲੋਕਾਂ ਦੇ ਹੱਥ ਹੁੰਦਾ, ਲੋਕਾਂ ਨੇ ਕਿਹਨੂੰ ਵੋਟ ਪਾਣੀ ਕਿਹਨੂੰ ਨਹੀਂ ਪਾਣੀ, ਉਹ ਮੌਕੇ ਤੇ ਪਤਾ ਲੱਗੂ।
ਮੌਕੇ ਤੇ ਪਤਾ ਲੱਗਦਾ, ਹੂੰ।
ਪਰ ਜੇ ਤੁਸੀਂ ਇਹ ਗੱਲ ਕਹੋ ਵੀ ਕੰਗਣਾ ਨੂੰ ਜਿੱਤ ਮਿਲ ਸਕਦੇ, ਮੇਰੇ ਹਿਸਾਬ ਨਾਲ ਲੋਕ ਇੰਨੇ ਅਵੇਅਰ ਨੇ ਅੱਜ ਕੱਲ੍ਹ ਹਿਮਾਚਲ ਤਾਂ ਖਾਸ ਕਰਕੇ ਕਿਉਂਕਿ ਸਾਰਾ ਹਿਮਾਚਲ ਚਾਹੇ ਦਿੱਲੀ ਹੈ, ਹਨਾ, ਕੋਈ ਆਪਦੀ ਪੜ੍ਹਾਈ ਕਰਨ ਚੱਲਿਆ ਜਾਂ ਚੰਡੀਗੜ੍ਹ ਆ ਰਹੇ ਹੈ ਪੜ੍ਹਾਈ ਕਰਨ ਆਪਦੀ ਸਾਰੇ, ਹਨਾ, ਜਾਂ ਅਲੱਗ-ਅਲੱਗ ਵਿਸ਼ਿਆਂ 'ਚ ਹਿਮਾਚਲੀਆਂ ਦੀ ਮਹਾਰਤ ਹੈ,
ਜੀ, ਹੂੰ, ਬਹੁਤ ਮਹਾਰਤ ਆ, ਬਹੁਤ ਥਾਵਾਂ ਤੇ ਬੈਠੇ ਨੇ ਹਿਮਾਚਲ।
ਹਰ ਜਿਵੇਂ ਪੰਜਾਬ ਆਪਾਂ ਕਹਿ ਦਿੰਦੇ ਨਾ ਪੰਜਾਬੀ ਹਰ ਥਾਂ ਤੇ ਬੈਠੇ ਆ, ਹਿਮਾਚਲ ਦੇ ਲੋਕ ਵੀ ਹਰ ਥਾਂ ਬੈਠੇ ਤਾਂ ਨੌਲੇਜ ਪੱਖੋਂ ਬਹੁਤ ਅਵੇਅਰ ਨੇ, ਉਹਨਾਂ ਨੂੰ ਵੀ ਪਤਾ ਵੀ ਕੀ ਰੀਜ਼ਨ ਤੇ ਟਿਕਟ ਮਿਲੀ ਹੈ, ਕਿਸ ਵਜ੍ਹਾ ਨਾਲ ਟਿਕਟ ਮਿਲੀ ਹੈ ਤੇ ਕਿਹਨੂੰ ਜਿਤਾਉਣਾ ਹੈ,
ਉਵੇਂ ਹਿਮਾਚਲ ਦੇ ਲੋਕ ਵੀ ਬੈਠੇ ਨੇ, ਜੀ। ਮਤਲਬ ਕਿਹੜਾ ਸਾਡੇ ਉਹਨਾਂ ਨੂੰ ਇਹ ਵੀ ਪਤਾ ਹੈ ਕਿ ਧੀ ਪੇਕੇ ਰਹੂਗੇ ਸਹੁਰੇ ਜਾਊ, ਇਹ ਨਹੀਂ ਪਤਾ ਬਾਅਦ ਚ।
ਉਹ ਤਾਂ ਪਤਾ ਹੀ ਹੈ ਨਾ, ਜਦੋਂ ਤੁਸੀਂ ਇੱਕ ਵਾਰੀ ਇਲੈਕਸ਼ਨ ਜਿੱਤ ਗਈ ਉਦੋਂ ਬਾਅਦ ਕਿਹਨੇ ਇੱਕ ਬੰਦਾ ਰੱਖ ਦਿੰਦੇ ਹੋ, ਜਿਵੇਂ ਸੰਨੀ ਦਿਓਲ ਨੇ ਰੱਖਿਆ ਹੋਇਆ ਸੀ ਇੱਥੇ ਵੀ ਮੇਰੀ ਸਰਕਾਰ ਜਿਹੜੀ ਆ, ਉਹ ਮੇਰੇ ਪੱਦ ਆ ਬੰਦਾ ਚਲਾਊਗਾ, ਮੈਂ ਚੱਲਿਆ ਬੰਬੇ।
ਕਿਹਨੇ ਇੱਥੇ ਆਉਣਾ? ਉਹ ਸਾਡੇ ਪਿੰਡ ਵਾਲੇ ਗੁਰਮੇਲ ਵਾਂਗੂ ਉਹਨੂੰ ਕਹਿੰਦੇ ਨਾ, ਕਿਸੇ ਨੇ ਜ਼ਿਮੀਂਦਾਰ ਨੇ ਸੀਰੀ ਰੱਖ ਲਿਆ ਪੈਸਿਆਂ ਤੇ, ਉਹਨੇ ਗਾਂਹ ਆਪਦੇ ਥੱਲੇ ਰੱਖ ਲਿਆ ਵੀ ਮੈਂ ਤੈਨੂੰ ਇੰਨੇ ਕੁ ਦਿਆ ਕਰੂੰ, ਮੇਰੇ ਵਾਲਾ ਕੰਮ ਤੂੰ ਕਰਾਇਆ ਕਰ।
ਹਾਂ, ਮੈਂ ਤੈਨੂੰ ਇਹਨੇ ਦੇ ਮੇਰੇ ਵਾਲਾ ਇਹ ਹੈ।
ਹਾਂ
ਪੋਲੀਟੀਸ਼ੀਅਨ ਐਵੇਂ ਹੀ ਚੱਲਦੇ ਆ, ਹੋਰ ਕਿਵੇਂ ਚੱਲਦੇ?
ਜੀ।
ਹੁਣ ਜੇ ਆਪਾਂ ਕਹਿ ਦਈਏ ਪ੍ਰਧਾਨ ਮੰਤਰੀ ਮੋਦੀ ਸਾਰਾ ਕੰਮ ਆਪ ਦੇਖਦੇ, ਆਪ ਤੋਂ ਨਾ ਦੇਖਦੇ ਹੋ। ਉਹਨਾਂ ਨੇ ਤਾਂ ਆਰਡਰ ਕਰਨੇ ਹੁੰਦੇ ਆ ਨਾ ਵੀ ਆ ਤੁਸੀਂ ਇੱਥੇ ਜਾਓ, ਤੁਸੀਂ ਇੱਥੇ ਜਾਓ।
ਤੁਸੀਂ ਉੱਥੇ ਜਾਓ।
ਉਵੇਂ ਹੀ ਪੋਲੀਟੀਸ਼ੀਅਨ ਹੈ। ਪਰ ਜਿਸ ਮਾਹੌਲ 'ਚ ਇਸ ਟਾਈਮ ਸਾਰਾ ਦੇਸ਼ ਹੈ ਨਾ, ਕੋਈ ਐਮਐਲਏ ਪੰਜਾਬ ਤਾਂ ਖਾਸ ਕਰਕੇ ਆਪਾਂ ਰੋਜ਼ ਹੀ ਇੱਕ ਨਵਾਂ ਚਿਹਰਾ, ਕਦੇ ਕੋਈ ਇਸ ਪਾਰਟੀ 'ਚ ਚੱਲਿਆ, ਕੋਈ ਉਸ ਪਾਰਟੀ 'ਚ ਚੱਲਿਆ।
ਜੀ,
ਜੇ
ਜਿਵੇਂ ਹੁਣ ਆਮ ਆਦਮੀ ਪਾਰਟੀ ਔਰ ਜਲੰਧਰ ਤੋਂ ਦੇਖ ਲਓ, ਸੁਸ਼ੀਲ ਰਿੰਕੂ ਦੇਖ ਲਓ, ਉਹ ਵੀਡੀਓ ਬੜੀ ਵਾਇਰਲ ਹੋ ਰਹੀ ਹੈ ਭਗਵੰਤ ਮਾਨ ਹੋਣਾ ਦੀ ਕਿ ਬਈ ਰਿੰਕੂ, ਹੁਣ ਰਿੰਕੂ ਨੂੰ ਮੈਂ ਪਾਸਵਰਡ ਦੱਸ ਦੇਣੇ ਆ, ਰਿੰਕੂ ਸਾਰੇ ਪਾਸਵਰਡ ਰਿੰਕੂ ਕੋਲੇ ਹੋਣੇ ਆ ਵੀ ਕਿਹੜੀ ਗੱਲ ਕਰਨੀ ਆ, ਪ੍ਰਧਾਨ ਮੰਤਰੀ ਸਾਹਿਬ ਨਾਲ ਗੱਲ ਕਿਵੇਂ ਕਰਨੀ ਆ।
ਹਾਂ ਹਾਂ, ਸਾਰੇ ਹੁਣ ਉਹ ਰਿੰਕੂ ਪਾਸਵਰਡ ਰਿੰਕੂ ਪਾਸਵਰਡ ਲੈ ਕੇ ਚਲਾ ਹੀ ਗਿਆ ਮੈਨੂੰ ਲੱਗਦਾ।
ਹੁਣ ਰਿੰਕੂ ਹਾਂ, ਸਾਰੇ ਪਾਸਵਰਡ ਲੈ ਗਿਆ।
ਉਹ ਕਿਤੇ ਪਾਸਵਰਡ ਚੇਂਜ ਹੀ ਨਾ ਕਰ ਲੇ ਕਿਤੇ ਭਗਵੰਤ ਮਾਨ ਸਰਕਾਰ ਬਾਅਦ ਚ ਇਹ ਸੋਚੇ ਵੀ ਪਾਸਵਰਡ ਕਿੱਧਰ ਗਏ, ਦੇ ਵੀ ਬੈਠੇ ਹਨਾ।
ਆਹੋ, ਪਾਸਵਰਡ ਦੇ ਵੀ ਬੈਠੇ ਆ। ਹਾਂ
ਤਾਂ ਇਹ ਗੱਲਾਂ ਬੜੇ ਸੋਚ ਸਮਝ ਕੇ ਕਰਨੀਆਂ ਚਾਹੀਦੀਆਂ, ਚਾਹੇ ਉਹ Kangana Ranaut ਹੈ, ਚਾਹੇ ਕੋਈ ਵੀ ਹੈ।
ਜੀ,
ਹੁਣ ਜੇ ਤੁਸੀਂ ਇਲੈਕਸ਼ਨ ਦੇ ਤੌਰ ਤੇ ਉਹ ਸਿਆਸਤਦਾਨ ਦਾ ਕੱਦ ਬਹੁਤ ਵੱਡਾ ਹੁੰਦਾ, ਉਹ ਲੋਕਾਂ ਨੂੰ ਪਤਾ ਹੈ ਵੀ ਉਹ ਕੰਮ ਕਿਹੜੇ ਕਰੂਗਾ, ਕਿਹੜਾ ਨਹੀਂ ਕਰੂਗਾ।
ਬਿਲਕੁਲ, ਲੋਕ ਸਿਆਣੇ ਹੋ ਗਏ ਨੇ ਹੁਣ।
ਲੋਕ ਸਿਆਣੇ ਹੋ ਗਏ, ਕਿਉਂ ਪਿਛਲੇ 10 ਸਾਲ ਤੋਂ ਆਹੀ ਕੁਝ ਦੇਖ ਰਹੇ ਹਾਂ।
ਜੀ।
ਲੇਹ ਲਦਾਖ 'ਚ, ਲੇਹ ਲਦਾਖ ਨਾਲ ਹੀ ਲੱਗਦਾ ਉਧਰਲੇ ਪਾਸੋਂ ਜੇ ਆਪਾਂ ਦੇਖਿਆ ਜਾਵੇ ਹਿਮਾਚਲ ਦੇ, ਉਹਨਾਂ ਕੀ ਉੱਥੇ ਉਹਨਾਂ ਦਾ ਇਫੈਕਟ ਨਹੀਂ ਹੋਊਗਾ?
ਬਿਲਕੁਲ।
ਹਰ ਪਾਸੇ ਹਰ ਇੱਕ ਚੀਜ਼ ਦਾ ਇਫੈਕਟ ਪੈਂਦਾ। ਉਹ ਉੱਥੇ ਬੀਜੇਪੀ ਕਹਿ ਕੇ ਮੁੱਕਰੀ, ਮੰਗੇ ਖਾਂ ਹਿਮਾਚਲ ਬਿਆਨ ਮੰਗੇ ਵੀ ਤੁਸੀਂ ਉੱਥੇ ਕਿਉਂ ਨਹੀਂ ਜਾ ਰਹੇ।
ਬਿਲਕੁਲ। ਜੀ।
ਜਿਹੜਾ ਕੋਈ ਐਮਪੀ ਆਂਦਾ, ਮੈਂ ਤਾਂ ਲੋਕਾਂ ਨੂੰ ਵੀ ਅਪੀਲ ਕਰਦਾ ਵੀ ਤੁਸੀਂ ਆਪਦੇ ਸਵਾਲ ਤਾਂ ਕਰੋ ਨਾ ਵੀ ਆਹ ਕੰਮ ਤੁਸੀਂ ਕਹਿ ਕੇ ਗਏ ਸੀ, ਕਿਉਂ ਨਹੀਂ ਹੋਇਆ?
ਕਿਉਂ ਨਹੀਂ ਹੋਇਆ, ਬਿਲਕੁਲ।
ਜੇ ਨਹੀਂ ਹੋਇਆ ਤਾਂ ਫਿਰ ਤੁਸੀਂ ਵੋਟ ਮੰਗਣ ਕਿਉਂ ਆਏ ਹੋ? ਇਹ ਚੀਜ਼ਾਂ ਤਾਂ ਆਪਾਂ ਨੂੰ
ਨਹੀਂ, ਹਲੇ ਫਰਕ ਤਾਂ ਪਿਆ ਹੀ ਹੈ। ਜਿਵੇਂ ਪਹਿਲਾਂ ਲੋਕ ਸਵਾਲ ਨਹੀਂ ਕਰਦੇ ਸੀ, ਹੁਣ ਲੋਕ ਕਰਨ ਲੱਗੇ ਨੇ ਸਵਾਲ।
ਬਿਲਕੁਲ ਕਰਨ ਲੱਗੇ ਨੇ ਲੋਕ। ਅਮਿਤ ਸ਼ਾਹ ਨੂੰ ਸਵਾਲ ਕਰ ਰਹੇ, ਦੱਸੋ ਤੁਹਾਡੇ ਕੋਲ 6000 ਕਰੋੜ ਦੇ ਬੌਂਡ ਆਏ, ਕਿੱਥੋਂ ਆਏ, ਕਿਉਂ, ਨਾਲੇ ਈਡੀ ਦੀ ਰੇਡ ਤੋਂ ਬਾਅਦ ਕਿਉਂ ਆਏ, ਦੱਸੋ, ਦਿਓ ਜਵਾਬ।
ਕਿਆ ਹਾਂ
ਉਹਨਾਂ ਕੋਲ ਕੋਈ ਜਵਾਬ ਹੀ ਹੈ ਨਹੀਂ।
ਹਾਂ
ਤਾਂ ਲੋਕ ਬੜੇ ਸਿਆਣੇ
ਉਹ ਕੱਲ ਮੈਂ ਇੱਕ ਲਤੀਫਾ ਵੀ ਈਡੀ ਤੋਂ ਗੱਲ ਯਾਦ ਆ ਗਈ, ਲਤੀਫਾ ਕੋਈ ਚੱਲ ਰਿਹਾ ਸੀਗਾ ਫੇਸਬੁੱਕ ਦੇ ਉੱਤੇ, ਕਹਿੰਦੇ ਪਹਿਲਾਂ ਅਧਿਆਪਕ ਕਹਿੰਦੇ ਹੁੰਦੇ, ਸ਼ਾਇਦ ਤੁਹਾਨੂੰ ਵੀ ਪਤਾ ਹੋਵੇ, ਵਰਬ ਦੀਆਂ ਫਾਰਮਾਂ 'ਚ ਕਹਿੰਦੇ ਜੇ ਈਡੀ ਲੱਗ ਜੇ ਨਾ ਮਗਰ ਤਾਂ ਕਾਲ ਬਦਲ ਜਾਂਦਾ, ਤੇ ਮੈਨੂੰ ਲੱਗਦਾ ਜਿਨ੍ਹਾਂ ਦੇ ਮਗਰ ਈਡੀ ਲੱਗੀ ਹੈ ਸਾਰਿਆਂ ਦਾ ਕਾਲ ਬਦਲਿਆ ਵਾ।
ਕਾਲ ਆ। ਹੁਣ ਜਿਹੜੇ ਟਰਾਂਸਫਰ ਹੋ ਰਹੀਆਂ ਸਾਰੀਆਂ, ਇਹ ਉਹਨਾਂ ਦਾ ਖੌਫ ਹੀ ਹੈ।
ਹਾਂ ਜੀ।
ਈਡੀ ਦਾ ਲਾ ਲਓ, ਇਨਕਮ ਟੈਕਸ ਦਾ ਲਾ ਲਓ, ਕਿਸੇ ਦਾ ਵੀ ਲਾ ਲਓ, ਹੈ ਨਾ, ਖੌਫ ਤਾਂ ਹੈ ਨਾ ਕਿਉਂਕਿ ਜਿਹੜਾ ਵੀ ਸਿਆਸਤਦਾਨ ਉਹ ਪੈਸਾ ਕਮਾਉਣ ਵਾਸਤੇ ਕੁਛ ਨਾ ਕੁਛ ਤਾਂ ਕਰੂਗਾ ਸੁੱਚਾ ਕੋਈ ਵੀ ਨਹੀਂ ਹੈ।
ਜੀ, ਜੀ। ਬਿਲਕੁਲ।
ਜੇ ਆਪਾਂ ਕਹਿ ਦਈਏ ਕੋਈ ਸਿਆਸਤਦਾਨ ਦੁੱਧ ਦਾ ਧੋਲਿਆ, ਕੋਈ ਵੀ ਨਹੀਂ ਹੈ। ਤਾਂ ਉਹਨਾਂ ਕੋਲ ਇੱਕ ਜਿਹਨੂੰ ਕਹਿੰਦੇ ਨੇ ਨਾ ਤਿਜੋਰੀ ਦੀ ਚਾਬੀ ਹੈ। ਉਹ ਜਦੋਂ ਕੋਈ ਨਹੀਂ ਮੰਨਦਾ, ਉਹ ਤਿਜੋਰੀ ਦੀ ਚਾਬੀ ਲਾ ਲੈਂਦੇ ਤੇ ਜਿੰਨ ਪਿੱਛੇ ਲਾ ਦਿੰਦੇ ਵੀ ਜਾ ਮੇਰੇ ਭਾਈ, ਚੱਕ ਕੇ ਲਿਆ ਬੰਦਾ ਉਹ ਈਡੀ ਦੀ ਰੇਡ ਪੈਂਦੀ, ਉਹ ਪਹਿਲਾਂ ਹੀ ਡਰ ਜਾਂਦਾ ਵੀ ਨਹੀਂ ਜੀ, ਬੀਜੇਪੀ ਚ ਆ ਗਏ ਤੇ ਹੁਣ ਵਾਸ਼ਿੰਗ ਮਸ਼ੀਨ ਚ ਆ ਗਏ ਆ ਤੇ ਸਾਫ਼ ਹੋ ਧੋਤੇ ਇਦਾਂ ਹੀ ਹੈ ਬੜੇ ਬੜੇ।
ਜੀ। ਸਾਫ਼ ਹੋ ਜਾਏਗਾ, ਧੋਤੇ ਜਾਵਾਂਗੇ ਸਾਰੇ। ਨਹੀਂ, ਪਰ ਗੱਲ ਇਹੀ ਹੈ ਨਾ, ਇਸ ਆਪਾਂ ਜਿਹੜੀ ਇਸ ਦੇ ਵਿਸ਼ੇ ਤੇ ਗੱਲ ਕਰ ਰਹੇ, Kangana Ranaut ਨੂੰ ਇਹੀ ਚਾਹੀਦਾ ਕਿ ਲੋਕ ਹੁਣ ਡਾਇਲੋਗਬਾਜ਼ੀ ਨਹੀਂ ਸੁਣਨਾ ਚਾਹੁੰਦੇ, ਲੋਕ ਕੰਮ ਚਾਹੁੰਦੇ ਨੇ।
ਕੰਮ ਚਾਹੁੰਦੇ।
ਜੇ ਤੁਸੀਂ ਆਉਣਾ ਚਾਹੁੰਦੇ ਹੋ ਤਾਂ ਲੋਕਾਂ ਲਈ ਕੰਮ ਵੀ ਕਰਨੇ ਪੈਣਗੇ।
Kangana Ranaut ਕਿੱਥੇ ਰਹੀ ਪਿਛਲੇ 2 ਸਾਲ ਤੋਂ? ਜੇ ਉਹਨੂੰ ਇਹ ਸੀ ਮੰਡੀ ਰਹਿੰਦੀ ਨਾ ਆ ਕੇ, ਕਿਉਂ ਉੱਥੇ ਬੰਬੇ ਫਲੈਟ 'ਚ ਰਹਿੰਦੀ ਰਹੀ? ਮੰਡੀ ਰਹਿੰਦੀ ਆ ਕੇ, ਲੱਗਦਾ ਪਤਾ ਲੋਕਾਂ ਨੂੰ ਵੀ ਕੰਗਣਾ ਇੱਥੇ ਰਹਿੰਦੀ ਹੈ।
ਹੁਣ 4 ਦਿਨਾਂ ਜਾ ਕੇ ਪਤਾ ਲੱਗ ਜਾਣਾ ਵੀ ਸਮੱਸਿਆ ਕੀ ਹੈ।
ਕਿੱਥੋਂ ਪਤਾ ਲੱਗੂ?
ਹਾਂ, ਲੋਕਾਂ 'ਚ ਰਹਿਣਾ ਵੀ ਪੈਂਦਾ ਨਾ।
ਲੋਕਾਂ ਦੀਆਂ ਸਮੱਸਿਆਵਾਂ ਤਾਂ ਲੋਕਾਂ ਨੇ ਦੱਸਣੀਆਂ ਨਾ ਵੀ ਸਾਨੂੰ ਆਹ ਸਮੱਸਿਆ ਹੱਲ ਕਰਕੇ ਦਿਓ ਹੁੰਦਾ।
ਜੀ।
ਜੇ ਤੁਸੀਂ ਇੱਥੇ ਰਹੋਗੇ ਨਾ ਤਾਂ ਕਿਵੇਂ ਹੱਲ ਹੋਊਗਾ? ਤਾਂ ਇਹ ਸੋਚਣ ਦੀ ਲੋੜ ਹੈ ਵੀ ਲੋਕ ਵੀ, ਜਿੱਥੋਂ ਤੱਕ ਮੈਨੂੰ ਲੱਗਦਾ ਵੀ ਨਹੀਂ, ਬਹੁਤ ਔਖਾ ਹੈ। ਇੱਕ ਐਮਪੀ ਕਹਿਣਾ ਸੌਖਾ ਹੁੰਦਾ ਬਣਨਾ, ਪਰ ਪਿੱਛੇ ਜਿਹੜੇ ਲੋਕਾਂ ਦਾ ਇਕੱਠ ਤੁਹਾਨੂੰ ਚਾਹੀਦਾ, ਜਿਹੜੇ ਸਪੋਰਟਰਸ ਤੁਹਾਨੂੰ ਚਾਹੀਦੇ ਆ, ਉਹ ਫ੍ਰੀ 'ਚ ਨਹੀਂ ਆਉਂਦੇ ਜਾਂ ਭਾਸ਼ਣਾਂ ਨਾਲ ਨਹੀਂ ਆਉਂਦੇ।
ਜੀ, ਬਹੁਤ ਬਹੁਤ ਸ਼ੁਕਰੀਆ।